ਇਸ ਦੇ ਨਾਲ ਹੀ ਇੱਕ ਰਸਮ ਹੋਰ ਕੀਤੀ ਜਾਂਦੀ ਸੀ। ਗੁੱਡੋ
ਮਾਈਆਂ ਬੈਠਣ ਤੋਂ ਪਹਿਲਾਂ
ਪਨਾਲੇ ਦੇ ਹੇਠ ਮਾਂਹ ਦੱਬਦੀ ਸੀ। ਇਹ ਵੀ ਧਾਰਨਾ ਹੁੰਦੀ ਸੀ ਕਿ ਜਿਹੜੀ ਕੁੜੀ ਤੌੜੀ ਦੇ ਕੜ੍ਹੇ ਹੋਏ ਦੁੱਧ ਦੀ ਹੇਠਲੀ ਖੁਰਚਣ ਖਾਊਗੀ, ਉਹਦੇ ਵਿਆਹ ਨੂੰ ਮੀਂਹ ਜ਼ਰੂਰ ਆਊਗਾ, ਨਹੀਂ ਤਾਂ ਹਨੇਰੀ ਤਾਂ ਫਿਰ ਪੱਕਾ ਹੀ ਆਊਗੀ। ਸੋ ਇਸ ਦਾ ਬਚ ਬਚਾਅ ਪਹਿਲਾਂ ਹੀ ਕਰ ਲਿਆ ਜਾਂਦਾ ਸੀਗਾ। ਪਨਾਲੇ ਦੇ ਹੇਠ ਠੂਠੇ 'ਚ ਪਾ ਕੇ ਮਾਂਹ ਦੱਬ ਦਿੱਤੇ ਜਾਂਦੇ ਸੀ ਤੇ ਨਜ਼ਰ ਫਜ਼ਰ ਤੋਂ ਬਚਣ ਦੇ ਲਈ ਇੱਕ ਵਿੱਚ ਕਾਲੀ ਮੇਖ ਰੱਖ ਦਿੱਤੀ ਜਾਂਦੀ ਸੀ। ਸੋ ਕੰਨਿਆ ਜਦੋਂ ਮਾਂਹ ਦੱਬ ਦਿੰਦੀ ਸੀ ਤਾਂ ਇਹ ਸੋਚਿਆ ਜਾਂਦਾ ਸੀ ਕਿ ਹੁਣ ਵਿਆਹ ਤੱਕ ਮੀਂਹ ਨਹੀਂ ਪਊਗਾ। ਇਸ ਦੇ ਨਾਲ ਹੀ ਗੁੱਡੋ ਦੀਆਂ ਚਾਚੀਆਂ ਤਾਈਆਂ ਗੁੱਡੋ ਨੂੰ ਅੰਦਰਲੀ ਸਭਾ 'ਚ ਲਿਜਾ ਬਿਠਾਉਂਦੀਆਂ ਤੇ ਕੋਲੇ ਸਰ੍ਹੋਂ ਦੇ ਤੇਲ ਦਾ ਦੀਵਾ ਬਾਲ ਦਿੱਤਾ ਜਾਂਦਾ ਹੈ, ਤਾਂ ਕਿ ਬਾਹਰਲੀ ਜੋ ਵਿਆਹ ਦੀ ਭੱਜ ਦੌੜ ਹੈ, ਗੁੱਡੋ ਉਸ ਤੋਂ ਪਾਸੇ ਹੋ ਕੇ ਬੈਠੇ, ਆਪਣੇ ਆਪ ਨੂੰ ਦੇਖੇ ਔਰ ਸਹੇਲੀਆਂ ਦੇ ਨਾਲ ਰਲ ਕੇ ਜਿਹੜੇ ਕੋਈ ਛੋਟੇ ਮੋਟੇ ਕੰਮ ਹੁੰਦੇ ਨੇ, ਉਹਨਾਂ ਨੂੰ ਸਿਰੇ ਚੜ੍ਹਾਏ। ਦੂਜੇ ਪਾਸੇ ਸੁਰਜਣ ਦੀ ਭਰਜਾਈ ਵੀ ਸੁਰਜਣ ਦੇ ਪੈਰ 'ਚ ਰੱਖ ਬੰਨ੍ਹ ਦਿੰਦੀ ਹੈ ਤੇ ਸੁਰਜਣ ਨੂੰ ਹਦਾਇਤ ਹੋ ਜਾਂਦੀ ਹੈ ਵੀ ਕਾਕਾ, ਹੁਣ ਤੂੰ ਵੀ ਘਰੋਂ ਬਾਹਰ ਨਹੀਂ ਜਾ ਸਕਦਾ, ਘਰ 'ਚ ਰਹਿ ਕੇ ਤੈਨੂੰ ਸਾਰੇ ਕੰਮ ਕਰਨੇ ਪੈਣਗੇ। ਤੇ ਸੁਰਜਣ ਥੋੜ੍ਹਾ ਜਦੋਂ ਆਨਾਕਾਨੀ ਕਰਦਾ ਹੈ ਤਾਂ ਉਹਦੀ ਭੈਣ ਦਾ ਡਾਇਲੌਗ ਤੁਸੀਂ ਸੁਣਿਆ ਹੋਊਗਾ ਕਿ ਭਾਈ ਸੁਰਜਣਾ, ਜੇ ਵਹੁਟੀ ਚਾਹੀਦੀ ਹੈ ਫਿਰ ਇੰਨਾ ਕੁ ਤਾਂ ਕਰਨਾ ਹੀ ਪਊਗਾ। ਸੋ ਹਾਸੇ ਮਜ਼ਾਕ ਦੇ ਵਿੱਚ ਇਹਨਾਂ ਰਸਮਾਂ ਦਾ ਰੰਗ ਰੂਪ ਹੋਰ ਵੀ ਸੋਹਣਾ ਗੂੜ੍ਹਾ ਉੱਘੜ ਕੇ ਆਉਂਦਾ ਹੈ।